ਮਜੀਠੀਆ ਜੀ, ਸਿਕਿਉਰਿਟੀ ਘਟਾਈ, ਅਰਪਿਤ ਸ਼ੁਕਲਾ ਨੇ ਕਿਹਾ ਕਿ ਅਸੀਂ ਰਿਵਿਊ ਕਮੇਟੀ ਹੈ, ਉਹ ਡਿਸਾਈਡ ਕਰਦੀ ਹੈ ਸਕੇਲ ਅਪ ਕਰਨਾ, ਘੱਟ ਕਰਨਾ। ਸੁਖਬੀਰ ਬਾਦਲ ਸਿੰਘ ਉਹਨਾਂ ਨੇ ਟਵੀਟ ਕੀਤਾ, ਤੁਸੀਂ ਵੀ ਆਪਣਾ ਇੱਕ ਉਹ ਪਾਇਆ। ਇਹ ਸਾਰੀ ਸਿਚੁਏਸ਼ਨ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਪਹਿਲਾਂ ਤਾਂ ਮੇਰੇ ਘਰ ਆਏ ਹੋ, ਜੀ ਆਇਆਂ ਨੂੰ। ਆਏ ਕਿਉਂ ਆ, ਪਹਿਲਾਂ ਉਹ ਦੱਸ ਦਿਓ।
ਪੁੱਛਣ ਆਇਆ, ਦੇਖਣ ਆਇਆ ਨਾ।
ਸਵਾਦ ਲੈਣ ਆਏ ਹੋ ਕਿ ਕੋਈ ਵਾਕਈ ਪੁੱਛਣ ਆਏ ਹੋ?
ਪੱਤਰਕਾਰ ਦਾ ਕੰਮ ਹੈ ਖਬਰ ਦੇਖਣਾ ਤੇ ਖਬਰ ਤੇ ਗੱਲ ਕਰਨਾ।
ਇਸ ਤਰ੍ਹਾਂ ਹੈ, ਕਈ ਗੱਲਾਂ ਨੇ ਔਰ ਮੈਂ ਬੈਟਰ ਹੈ ਕਿ ਮੈਂ ਬਹਿ ਕੇ ਆਰਾਮ ਨਾਲ ਤੁਹਾਡੇ ਨਾਲ ਗੱਲ ਕਰੂੰਗਾ। ਅਰਪਿਤ ਸ਼ੁਕਲਾ ਜੀ ਕੀ ਕਹਿ ਰਹੇ ਆ, ਉਹਦਾ ਕੋਈ ਮਾਇਨਾ ਨਹੀਂ ਹੈ, ਕਿਉਂਕਿ ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ, ਅਮਨ ਅਰੋੜਾ ਸਾਹਿਬ, ਉਹ ਬਹੁਤ ਕੁਝ ਕਹਿ ਰਹੇ ਆ। ਔਰ ਸਿਕਿਉਰਿਟੀ ਇੱਕ ਪੋਲੀਟੀਕਲ ਵਿਸ਼ਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਇਹ ਸਿੱਧੂ ਮੂਸੇਵਾਲੇ ਕੇਸ 'ਚੋਂ ਵੀ ਬੜਾ ਕਲੀਅਰ ਹੈ। ਅਰਪਿਤ ਸ਼ੁਕਲਾ ਜੀ ਨੂੰ ਤਾਂ ਸਤਿਕਾਰਯੋਗ ਨੇ, I have lot of respect for him, ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ 'ਚ ਬਣ ਗਏ ਆ, ਰੀੜ੍ਹ ਦੀ ਹੱਡੀ ਕਈ ਅਫਸਰਾਂ ਦੀ ਕਮਜ਼ੋਰ ਹੋ ਗਈ ਆ ਔਰ ਇੱਕ ਬਦਲੀ ਕਾਰਨ ਬਣ ਗਿਆ। ਅਰਪਿਤ ਸ਼ੁਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ, ਨੋਟਿਸ ਨਹੀਂ ਲੈ ਰਿਹਾ, ਕਿਉਂਕਿ ਅਮਨ ਅਰੋੜਾ ਸਾਹਿਬ ਸਭ ਕੁਝ ਹੀ ਬੋਲ ਰਹੇ, ਪਾਰਟੀ ਦੇ ਪ੍ਰਧਾਨ ਹੈ, ਕਹਿ ਰਿਹਾ ਕਿ ਹਾਂ, ਸਿਕਿਉਰਿਟੀ ਵਿਡਰਾਅ ਕਰਤੀ ਗਈ ਹੈ। ਔਰ ਕਹਿੰਦਾ ਜੀ ਇੱਕ ਵਿਡਰਾਅ ਜਿਹੜੇ ਬੰਦੇ ਤੇ ਨਸ਼ੇ ਦੇ ਆਰੋਪ ਹੋਣ, ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ ਸਿਕਿਉਰਿਟੀ ਕਿਉਂ? ਤੇ ਮੇਰਾ ਅਮਨ ਅਰੋੜਾ ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ, ਅਮਨ ਅਰੋੜਾ ਜੀ, ਇਹ 3 ਸਾਲ ਲੱਗ ਗਏ ਤੁਹਾਨੂੰ ਇਹ ਫੈਸਲੇ ਤੇ ਪਹੁੰਚਦਿਆਂ ਪਹੁੰਚਦਿਆਂ। ਮੈਂ ਧੰਨਵਾਦੀ ਹਾਂ ਆਪਣਾ ਅਰੋੜਾ ਸਾਹਿਬ ਦਾ ਕਿ ਉਹ ਆਪ ਹੀ ਤਸਦੀਕ ਕਰ ਰਹੇ ਆ ਕਿ ਇਹ ਫੈਸਲੇ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਹੋ ਰਹੇ।
ਮਜੀਠੀਆ ਸਾਹਿਬ, ਤੁਹਾਡੇ ਕੋਲ ਸਿਕਿਉਰਿਟੀ ਹੈ? ਉਹ ਕਹਿੰਦੇ ਜੀ ਆਫੀਸ਼ੀਅਲ ਐਸਕੋਰਟ ਹੈ, ਕੁਝ ਘਟਾਈ ਗਈ ਹੈ, ਅਸੀਂ ਵਾਪਸ ਨਹੀਂ ਲਈ।
ਇਸ ਤਰ੍ਹਾਂ ਹੈ, ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ? ਮਜੀਠੀਏ ਲਈ ਤਾਂ ਇਹਨਾਂ ਨੇ ਸ਼ਨੀਵਾਰ ਨੂੰ ਦਫ਼ਤਰ ਖੋਲ੍ਹ ਲਿਆ। 29 ਤਰੀਕ ਨੂੰ 7 ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ, ਸੈਕਟਰੀਏਟ ਲੱਗਦਾ 29 ਤਰੀਕ ਨੂੰ? ਸ਼ਨੀਵਾਰ ਰਾਤ ਨੂੰ ਇਹ ਜਿਹੀ ਕਿਹੜੀ ਤੁਸੀਂ ਸਿਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰਾਅ ਕਰਨੀ, ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾਰ ਮੰਡੇ ਦੀ ਈਦ ਆ? ਸਾਨੂੰ ਤਾਂ ਪਤਾ ਹੀ ਕੁਝ ਨਹੀਂ। Secondly, if they are reviewing ਕੀਤੀ ਆ, ਕੀਤਾ, ਦੇਖੋ, it's not a status symbol, ਨਹੀਂ ਮਿਲਣੀ ਚਾਹੀਦੀ। ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋੜ ਨਾ, ਉਹ ਭਾਈ ਬਿਲਕੁਲ ਧੰਨਵਾਦ ਆ, ਮਗਰ ਲਿਖ ਕੇ ਦੇ ਦਿਓ ਮੈਨੂੰ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਰੇ ਘਰ ਜੇ ਕਹਿ ਕੇ ਗਏ ਆ ਸ੍ਰੀ ਅੰਮ੍ਰਿਤਸਰ ਸਾਹਿਬ, ਆਈਪੀਐਸ ਮੀਨਾ ਸਾਹਿਬ ਨੇ ਵਿਜ਼ਿਟ ਕਰਕੇ ਗਏ ਆ, ਮੈਂ ਨਾਂ ਲੈ ਰਿਹਾ, ਇਹ ਕਹਿ ਕੇ ਗਏ ਆ ਜੀ ਕੰਧਾਂ ਉੱਚੀਆਂ ਕਰੋ, ਸੀਸੀਟੀਵੀ ਕੈਮਰੇ ਲਵਾਓ, ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ। ਜਦ ਇਹ ਬੰਬ ਬਲਾਸਟ ਹੋ ਰਹੇ ਸੀ, ਜਦੋਂ ਮਜੀਠੇ ਦਾ ਬੰਬ ਬਲਾਸਟ ਹੋਇਆ, ਜੈਂਤੀਪੁਰ ਹੋਇਆ, ਮਹੀਨਾ ਪਹਿਲਾਂ ਤਾਂ ਇਹ ਕਹਿ ਰਹੇ ਆ। ਫਿਰ ਮੈਨੂੰ ਇੱਕ ਚਿੱਠੀ ਲਿਖੀ ਹੈ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਦੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ, ਕਿਉਂਕਿ ਇੱਕ ਐਫੀਡੇਵਿਟ ਲਿਆ, ਉਹਦੀ ਆਰਸੀ ਦੀ ਕਾਪੀ ਦਿਓ। ਹਫਤਾ ਪਹਿਲਾਂ ਦੀ ਉਹ ਮੈਨੂੰ ਫੋਨ ਆਇਆ ਮੇਰੇ ਸਿਕਿਉਰਿਟੀ ਇੰਚਾਰਜ ਨੂੰ। ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ। ਉਹ ਪੁੱਛ ਰਿਹਾ ਕਿ ਇਹਨਾਂ ਦਾ ਏਆਈਜੀ ਆ ਮਨਬੀਰ ਸਿੰਘ, ਮੈਂ ਨਾਂ ਲੈ ਲੈ ਕੇ ਦੱਸ ਰਿਹਾ because ਹੋਇਆ ਕੀ, ਜਦੋਂ ਸਿਕਿਉਰਿਟੀ ਵਾਪਸ ਕਰਾਈ ਗਈ ਤੇ ਸ਼ਨੀਵਾਰ ਦਾ ਦਿਨ ਸੀ, ਮੇਰਾ ਪੀਏ ਹੈ ਸ਼ਲਿੰਦਰ, ਪਤਾ ਨਹੀਂ ਇੱਥੇ ਹੈ ਕਿ ਨਹੀਂ, ਉਹ ਹੈ ਨਹੀਂ ਸ਼ਾਇਦ ਇੱਥੇ। ਉਹਨੂੰ ਪੁੱਛਿਆ ਗਿਆ ਕਿ ਭਾਈ, ਮੈਂ ਉਹਨੂੰ ਪੁੱਛਿਆ ਹੋਇਆ ਕੀ, ਕਹਿੰਦਾ ਜੀ ਇਤਨਾ ਫੋਨ ਆ ਰਿਹਾ ਵੱਖ-ਵੱਖ ਬਟਾਲੀਅਨਾਂ ਤੋਂ ਕਿ ਹੁਣੇ ਪਹੁੰਚੋ ਵਾਪਸ। ਮੈਂ ਆਊਟ ਆਫ ਸਟੇਟ ਸੀ, ਮੈਂ ਆਪਦੇ ਬੱਚੇ ਨੂੰ ਮਿਲਣ ਗਿਆ ਸੀ, ਇੱਥੋਂ 4-5 ਘੰਟੇ ਦੀ ਦੂਰੀ ਤੇ ਸੀ। ਮੈਂ ਕਿਹਾ ਯਾਰ ਜੇ ਫੋਨ ਆ ਰਿਹਾ ਤੂੰ ਸਿਕਿਉਰਿਟੀ ਇੰਚਾਰਜ ਨੂੰ ਪੁੱਛ ਲੈ ਕੀ ਗੱਲ ਹੈ। ਉਹਨੇ ਉਹਨੂੰ ਪੁੱਛਿਆ ਸਿਕਿਉਰਿਟੀ ਇੰਚਾਰਜ ਨੂੰ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਕਿ ਕੋਈ ਵਿਡਰਾਅ ਵੀ ਹੋਏ। ਜਿਹੜਾ ਉਹਨਾਂ ਦਾ ਬੌਸ ਹੈ ਸਿਕਿਉਰਿਟੀ ਦਾ, Z+ ਜਿਹੜਾ ਵੇਖ ਰਿਹਾ, ਉਹਨੂੰ ਕੁਝ ਨਹੀਂ ਪਤਾ। ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ।
ਸਾਰੀ ਵਿਡਰਾਅ?
ਹਾਂਜੀ, ਉਹਨੂੰ ਪਤਾ ਹੀ ਨਹੀਂ।
ਸਾਰੀ ਵਿਡਰਾਅ ਸਿਕਿਉਰਿਟੀ?
ਮੈਂ ਉਹਨੂੰ ਬਾਰ-ਬਾਰ ਪੁੱਛਿਆ, ਕਹਿੰਦਾ ਸਰ ਮੈਂ ਤੁਹਾਨੂੰ ਤਾਂ ਦੱਸਾਂ ਜੇ ਮੇਰੇ ਕੋਲ ਕੋਈ ਆਰਡਰ ਹੋਣ, ਮੇਰੇ ਕੋਲ ਆਰਡਰ ਹੀ ਨਹੀਂ। ਫਿਰ ਅਸੀਂ ਕਿਹਾ ਕਿ ਤੂੰ ਐਂ ਕਰ, ਮੁੰਡਿਆਂ ਨੂੰ ਫੇਰ ਫੋਨ ਆ ਗਿਆ ਬਾਹਰ ਖੜੇ, ਕਮਾਂਡੈਂਟ ਕਹਿੰਦਾ ਹੁਣੇ ਆਓ, ਨਹੀਂ ਤਾਂ ਇਹ ਕਹਿ ਤਿਆ ਜਾਊਗਾ ਕਿ ਤੁਸੀਂ ਬਾਗੀ ਹੋ ਗਏ। ਤੇ ਮੈਂ ਉਹਨੂੰ ਕਿਹਾ ਯਾਰ ਆ ਚੱਕ ਗੱਡੀ, ਮੇਰੇ ਨਾਲ ਇੱਕ ਗੱਡੀ ਸੀ, ਮੈਂ ਕਿਹਾ ਇਹਨਾਂ ਕੋਲ ਲੈ ਜਾਓ। ਕੋਈ 1 ਵਜੇ ਰਿਪੋਰਟ ਕਰ ਰਿਹਾ, ਕੋਈ 3 ਵਜੇ ਸਵੇਰੇ ਰਿਪੋਰਟ ਕਰ ਰਿਹਾ। ਤੁਸੀਂ ਮੈਨੂੰ ਦੱਸ ਦਿਓ ਇਹ ਕਿਹੜੀ ਰਿਵਿਊ ਹੋਈ ਜੀ? ਹੁਣ ਤਾਂ ਇਹ ਆ ਮੇਰੀ ਹਿਫਾਜ਼ਤ ਤੇ, ਇਹ ਬੜਾ ਵਫਾਦਾਰ ਹੈ। ਇਸ ਲਈ ਮੇਰੇ ਵੀਰੋ ਨਾ ਤੁਸੀਂ ਡਰੋ ਨਾ, ਤੁਹਾਨੂੰ ਕੁਝ ਨਹੀਂ ਕਹਿੰਦਾ, ਇਸ ਲਈ ਤੁਸੀਂ ਨਾ ਫਿਕਰ ਕਰੋ।
ਮਜੀਠੀਆ ਸਾਹਿਬ, ਇੱਕ ਵਾਰ ਹੋਰ ਕਲੀਅਰ ਕਰਨਾ ਚਾਹੁੰਦੇ ਕਿ ਇੱਕ ਵੀ ਸਿਕਿਉਰਿਟੀ ਤੁਹਾਡੇ ਕੋਲ ਜਿਹੜਾ ਵੀ?
ਦੇਖੋ ਮੇਰਾ ਨਾ ਕੱਲ ਵੀ ਬੰਦਾ, ਮੈਂ ਤੁਹਾਨੂੰ ਦੱਸ ਰਿਹਾ, ਸੰਡੇ ਨੂੰ ਮਨਬੀਰ ਸਿੰਘ ਕੋਲ ਗਏ, ਫਿਰ ਮੰਡੇ ਛੁੱਟੀ ਸੀ, ਟਿਊਜ਼ਡੇ ਕੱਲ ਵੀ ਉਹ ਗਿਆ, they refuse to meet him. ਅੱਜ ਵੀ ਜਾ ਕੇ ਆਇਆ ਕਿ ਦੱਸ ਤਾਂ ਦਿਓ ਕਿ ਅਸੀਂ ਕਿਉਂਕਿ ਇਹ ਕੀ ਹੈ ਜੀ, ਕੁਝ ਬੰਦੇ ਕਮਾਂਡੈਂਟ ਤੇ ਸੀ ਤੇ ਕੁਝ ਬੰਦੇ ਨੇ ਜ਼ਿਲ੍ਹੇ ਦੇ। ਹੁਣ ਜ਼ਿਲ੍ਹੇ 'ਤੇ ਹਲੇ ਗਾਰਡ ਲੱਗੀ, ਇੱਥੋਂ ਦੀ ਗਾਰਡ ਰਿਮੂਵਡ ਹੈ, ਆ ਗਾਰਡ ਇੱਥੇ ਹੈ ਕੋਈ ਨਹੀਂ। ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ, ਕਿਉਂਕਿ ਐਜ਼ ਐਮਐਲਏ ਉਹਨਾਂ ਕੋਲ ਜਿਹੜੇ ਹੋਣੇ ਆ ਉਹ ਹੈਗੇ।
ਸੁਖਬੀਰ ਜੀ ਮਿਲਣ ਆਏ ਤੁਹਾਨੂੰ?
ਆਪਾਂ ਤਾਂ ਹੁਣ ਮਿਲਦੇ ਆ ਜੀ, ਤੁਸੀਂ ਪਹਿਲਾਂ ਹੀ ਮੈਨੂੰ ਘੇਰ ਲਿਆ।